ਸਾਹਿਬ, ਸਿਆਸੀ ਹਲਕਿਆਂ 'ਚ ਇਹ ਵੀ ਚਰਚਾ ਵੀ ਸੁਖਪਾਲ ਖਹਿਰਾ ਨੂੰ ਵੀ ਕਾਂਗਰਸ ਲੋਕ ਸਭਾ ਚੋਣ ਲੜਾ ਸਕਦੀ ਹੈ।
ਰਾਜਾ ਵੜਿੰਗ ਕਿਸੇ ਨੂੰ ਲੋਕ ਸਭਾ ਲੜਾਉਣ ਚ ਤੇ ਉਹਦੇ ਚ ਰਾਜੇ ਵੜਿੰਗ ਦਾ ਕੋਈ ਰੋਲ ਨਹੀਂ ਹੈ। ਪਹਿਲਾਂ ਤੁਹਾਨੂੰ ਦੱਸਦਾ, ਮੇਰਾ ਸਿਰਫ ਕੰਮ ਇਹ ਹੈ ਕਿ ਮੈਂ ਜਥੇਬੰਦਿਕ ਢਾਂਚੇ ਨੂੰ ਫਿੱਟ ਕਰਕੇ ਲੜਾਈ ਲੜਾਂ। ਜਿਹੜਾ ਕਿਹਨੇ ਲੜਨਾ ਹੈ, ਕਿਹਨੇ ਨਹੀਂ ਲੜਾਉਣਾ, ਉਹ ਦਵਿੰਦਰ ਯਾਦਵ ਜੀ, ਖਰਗੇ ਸਾਹਿਬ ਤੇ ਰਾਹੁਲ ਗਾਂਧੀ ਜੀ ਦਾ ਕੰਮ ਹੈ। ਮੇਰਾ ਕੰਮ ਹੈ ਜਿਹੜਾ ਕਾਂਗਰਸ ਨੇ ਬੰਦਾ ਦੇਤਾ, ਚੱਕ ਕੇ ਸਾਰੀ ਆਰਗੇਨਾਈਜੇਸ਼ਨ ਡਟ ਕੇ ਅਸੀਂ ਕੈਂਪੇਨ ਕਰਾਂਗੇ।
ਨਹੀਂ, ਸੁਖਪਾਲ ਖਹਿਰਾ ਕਿਸ ਤਰ੍ਹਾਂ?
ਆਪਣੇ ਆਪ ਸਵਾਲ ਜਵਾਬ ਤੇ ਆਪਣੇ ਆਪ ਆਨਸਰ ਨਾ ਕਰੋ। ਮੇਰੇ ਵਾਸਤੇ ਮੈਂ ਤੁਹਾਨੂੰ ਕਹਿਣਾ ਕਿ 13 ਦੇ 13 ਜਿਹੜੇ ਕੈਂਡੀਡੇਟ ਹੋਣਗੇ, ਉਹਦਾ ਫੈਸਲਾ ਜਿਹੜਾ ਹੈਗਾ ਉਹ ਹਾਈ ਕਮਾਂਡ ਨੇ ਕਰਨਾ ਹੈ, ਯਾਦਵ ਜੀ ਹਰਾਂ ਨੇ ਕਰਨਾ ਹੈ। ਕਿਸ ਮੁੱਦੇ ਨੂੰ ਜਿਹੜੇ ਸਟਰੋਂਗ, ਨੈਚੁਰਲੀ ਇਹ ਸਟਰੋਂਗ ਬੰਦੇ ਨੂੰ ਉਤਾਰਿਆ ਜਾਏਗਾ। ਸੋ ਉਹ ਜਾਣਬੁੱਝ ਕੇ ਇਹ ਪੋਲੀਟੀਕਲਾਈਜ਼ ਕਰਤਾ ਸਿਸਟਮ। ਉਹ ਇਹ ਚਾਹੁੰਦੇ ਕਿ ਜਿਹੜਾ ਮੰਦਰ ਹੈ, ਅਸੀਂ ਪਹਿਲਾਂ ਵੀ ਉਹਨੂੰ ਘੁਮਾ ਕੇ ਪੇਸ਼ ਕੀਤਾ ਗਿਆ ਸੀ। ਇਹ ਕਿਹਾ ਸੀ ਕਿ ਇਹ ਪੋਲੀਟੀਕਲਾਈਜ਼ ਏਜੰਡਾ ਬਣਾਤਾ ਮੋਦੀ ਜੀ ਨੇ। ਰਾਮ ਜੀ ਤਾਂ ਸਾਰਿਆਂ ਦੇ ਹੈ, ਭਗਵਾਨ ਕਿਸੇ ਵਿਅਕਤੀ ਵਿਸ਼ੇਸ਼ ਦੇ ਜਾਂ ਕਿਤੇ ਵਿਅਕਤੀ ਪਾਰਟੀ ਦੇ ਹੋ ਸਕਦੇ ਹੈ ਕਿ ਇੱਕ ਪ੍ਰਧਾਨ ਮੰਤਰੀ ਦੇ ਹੈ। ਇਸੇ ਤਰ੍ਹਾਂ ਮੰਦਰ ਜਿੱਥੇ ਗੀਤਾ, ਜਿੱਥੇ ਰਾਮ ਜੀ ਦੀ ਮੂਰਤੀ ਲੱਗੀ ਹੈ, ਉਹ ਵੀ ਉੱਥੇ ਉਨੀ ਭਾਵਨਾ ਹੀ ਹੈ। ਮੈਂ ਸਮਝਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੱਥੇ ਪਏ ਹੈ, ਚਾਹੇ ਉਹ ਹੇਮਕੁੰਟ ਸਾਹਿਬ ਚਲੇ ਜਾਓ, ਚਾਹੇ ਇੱਥੇ ਮੱਥਾ ਟੇਕੋ, ਉਨੀ ਮਾਨਤਾ ਹੀ ਆ। ਅਸੀਂ ਸ਼ਰਧਾ ਨਾਲ ਉਹਨਾਂ ਸਥਾਨਾਂ ਤੇ ਤੀਰਥ ਯਾਤਰਾਵਾਂ ਕਰਦੇ ਹਾਂ। ਰਾਮ ਭਗਵਾਨ ਜੀ ਦੀ ਸਾਡੇ ਮਨ ਦੇ ਵਿੱਚ ਹੋ ਸਕਦਾ ਉਹਨਾਂ ਨਾਲੋਂ ਵੱਧ ਅਸੀਂ ਆਪਦੇ ਮਨ ਨਾਲ ਉਹਨਾਂ ਨੂੰ ਪੂਜਦੇ ਹੋਈਏ।
ਮੰਦਰ ਦੇ ਉਦਘਾਟਨ ਨੂੰ ਲੈ ਕੇ ਕੀ ਕਹੋਗੇ ਜਿਵੇਂ?
ਮੈਂ ਕਾਂਗਰਸ ਪਾਰਟੀ ਨੂੰ ਅੱਡ ਕਰਨਾ ਚਾਹੁੰਦੇ ਹੈ। ਹਾਲਾਂਕਿ ਇਹ ਕਾਂਗਰਸ ਪਾਰਟੀ ਉਹ ਹੈ, ਰਾਜੀਵ ਗਾਂਧੀ ਜੀ ਨੇ ਰਾਮ ਮੰਦਿਰ ਦੇ ਤਾਲੇ ਖੁਲਵਾਏ ਸੀ। ਇੱਥੇ ਤਾਂ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਹੈ, 9 ਸਾਲਾਂ ਦੀ ਸਰਕਾਰ ਨੇ ਨਹੀਂ ਫੈਸਲਾ ਕੀਤਾ, ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਜੋ ਵੀ ਫੈਸਲਾ ਕੀਤਾ ਹੈ। ਸੋ ਉਹਨੂੰ ਇੱਕ ਪੋਲੀਟੀਕਲ ਇਵੈਂਟ ਬਣਾ ਲਿਆ ਗਿਆ ਕਿ ਇਹ ਮੇਰਾ ਇਵੈਂਟ ਹੈ। ਜਿਹੜੇ ਆਚਾਰਿਆ ਲੋਕ ਸੀਗੇ ਜਾਂ ਜਿਹੜੇ ਹੋਰ ਲੋਕ ਸੀ, ਉਹਨਾਂ ਨੂੰ ਤਾਂ ਕਿਸੇ ਨੂੰ ਪੁੱਛਿਆ ਨਹੀਂ ਗਿਆ। ਪਰ ਅਸੀਂ ਇਹ ਨਹੀਂ ਕਿਹਾ ਕਿ ਅਸੀਂ ਕਿਸੇ ਚੀਜ਼ ਦਾ ਵਿਰੋਧ ਕਰਦੇ ਹਾਂ। ਕੱਲ੍ਹ ਤੁਸੀਂ ਦੇਖਿਆ ਹੋਣਾ ਮੈਂ ਲੰਗਰ ਵੰਡ ਰਿਹਾ ਸੀ, ਕਿਤੇ ਸਿੰਗਲਾ ਸਾਹਿਬ ਸੀ, ਕਿਤੇ ਮੈਡਮ ਭੱਠਲ ਜੀ ਦੇ ਬੇਟੇ ਸੀ। ਹਰ ਵਿਅਕਤੀ ਆਪਦੇ ਆਪ ਨੂੰ, ਕਿਉਂਕਿ ਸਾਡੀ ਸਾਰਿਆਂ ਦੀ ਸ਼ਰਧਾ ਹੈ। ਸੋ ਹੋ ਸਕਦਾ ਅਸੀਂ ਕੱਲ੍ਹ ਨੂੰ, ਪਰਸੋਂ, ਚੌਥੇ ਕਦੋਂ ਵੀ ਕਿਤੇ ਅਯੋਧਿਆ ਜਾ ਸਕਦੇ ਹਾਂ, ਪਰ ਅਸੀਂ ਪ੍ਰਧਾਨ ਮੰਤਰੀ ਦੇ ਕਹਿਣ ਤੇ ਜਿਹੜਾ ਇਵੈਂਟ ਬਣਾਇਆ ਸੀ, ਉੱਥੇ ਅਸੀਂ ਨਹੀਂ ਗਏ।
ਸੈਕੂਲਰਿਜ਼ਮ ਦੀ ਜਿਹੜੀ ਆਈਡੀਓਲੋਜੀ ਕਾਂਗਰਸ ਲੈ ਕੇ ਚੱਲਦੀ ਹੈ, ਤੁਹਾਨੂੰ ਲੱਗਦਾ ਵੀ 2024 ਦੀ ਇਲੈਕਸ਼ਨ ਦੇ ਵਿੱਚ ਉਸ ਦਾ ਕਿੰਨਾ ਕੁ ਜਿਹੜਾ ਗਰਾਊਂਡ ਤੇ ਪਕੜ ਹੈ ਜਿਹੜੀ ਬਣ ਪਾਈ?
ਦੇਖੋ ਜੀ, ਇੱਕ ਨਾ ਇੱਕ ਦਿਨ ਇਸ ਚੀਜ਼ ਦਾ ਜ਼ਰੂਰ ਅਸਰ ਹੋਏਗਾ। ਸਾਡੇ ਦੇਸ਼ ਨੂੰ ਵੰਡਣ ਦੀ ਗੱਲ ਕੀਤੀ ਜਾ ਰਹੀ ਹੈ, ਸਾਡੇ ਦੇਸ਼ ਨੂੰ ਧਰਮਾਂ ਦੇ ਨਾਂ ਤੇ ਵੰਡਣ ਦੀ ਗੱਲ ਕੀਤੀ ਜਾ ਰਹੀ ਹੈ, ਜਾਤੀਆਂ ਦੇ ਨਾਂ ਤੇ ਵੰਡਣ ਦੀ ਗੱਲ ਕੀਤੀ ਹੈ। ਅਸੀਂ ਜਿਹੜੇ ਲੋਕ ਹੈ, ਕਾਂਗਰਸ ਪਾਰਟੀ ਸਭ ਧਰਮਾਂ ਨੂੰ ਨਾਲ ਲੈ ਕੇ ਚੱਲਦੀ ਹੈ, ਸਭ ਜਾਤੀਆਂ ਨੂੰ ਨਾਲ ਲੈ ਕੇ ਚੱਲਦੀ ਹੈ। ਅਗਰ ਐਸੀ ਰਾਜਨੀਤੀ ਕਰਨੀ ਹੁੰਦੀ, ਮੈਨੂੰ ਯਾਦ ਹੈ ਰਾਹੁਲ ਗਾਂਧੀ ਜੀ ਨੂੰ ਇੱਕ ਵਾਰੀ ਮੈਂ ਗੱਲ ਕਹੀ, ਉਹਨਾਂ ਨੇ ਕਿਹਾ, "ਰਾਜਾ, जिस पार्टी ने देश को बनाया हो, जिस पार्टी ने देश आज़ाद कराया हो, वो अपने हाथों से अपनी कुर्सी हासिल करने के लिए उसको तोड़ नहीं सकती।"
ਪ੍ਰਧਾਨ ਸਾਹਿਬ, ਜਾਂਦੇ ਜਾਂਦੇ ਇੱਕ ਜਵਾਬ ਦੇ ਜੋ ਕੀ ਵੜਿੰਗ ਪਰਿਵਾਰ ਖੁਦ ਲੋਕ ਸਭਾ ਚੋਣ ਲੜਨ ਦਾ
ਇੱਛਾ ਜਾਂ ਤੁਹਾਡੀ ਇੱਛਾ ਕੀ ਮਾਇਨੇ ਰੱਖਦੀ ਹੈ?
ਨਹੀਂ, ਕਲੇਮ
ਮੈਂ ਨਾ, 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 ਮੈਂ ਆਲ ਇੰਡੀਆ, ਮੈਂ ਆਲਰੇਡੀ ਪ੍ਰਧਾਨ ਹੈਗਾ, ਕਿਸੇ ਚੀਜ਼ ਨੂੰ ਕੁਝ ਨਹੀਂ ਕਲੇਮ ਕਰਦਾ ਮੈਂ।
ਪਰ ਅੰਤਿਮ ਜਿਹੜਾ ਟਿਕਟਾਂ ਦਾ ਫੈਸਲਾ, ਉਹ ਪ੍ਰਧਾਨ ਦਾ ਫੈਸਲਾ ਕੋਈ ਨਹੀਂ ਹੁੰਦਾ, ਉਹ ਸਾਰੇ ਦਾ ਸਾਰਾ ਫੈਸਲਾ ਖਰਗੇ ਸਾਹਿਬ, ਰਾਹੁਲ ਗਾਂਧੀ ਤੇ ਦਵਿੰਦਰ ਯਾਦਵ ਜੀ ਦਾ ਫੈਸਲਾ। ਤੁਸੀਂ ਤਾਂ ਉਹ ਇੱਕ ਹੀ ਗੱਲ ਪੁੱਛੀ ਨਾ, ਫਲਾਨਾ ਲੜੂਗਾ, ਫਲਾਨਾ ਲੜੂਗਾ, ਫਲਾਨਾ, ਐ ਨਾ ਕਰੋ, ਹੋਰ ਬਥੇਰੇ ਸਵਾਲ ਹੈ।